KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਬੰਗਲਾ ਸਾਹਿਬ ਅਜੀਤ ਸਿੰਘ ਨਗਰ 0 ਪੁਆਇੰਟ ਬਰਨਾਲਾ ਵੱਲੋਂ ਮਹਾਨ ਨਗਰ ਕੀਰਤਨ ਕਰਵਾਇਆ ਗਿਆ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਈ ਹਰਜੀਤ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਵਿਖੇ ਗੁਰਮਤਿ ਸਮਾਗਮ ਮਨਾਇਆ ਜਾਂਦਾ ਹੈ, ਜਿਸ ਵਿੱਚ ਹਰ ਸਾਲ ਦੀ ਤਰ੍ਹਾਂ ਪੰਜ ਪਿਆਰਿਆਂ ਦੀ ਅਗਵਾਈ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਹੇਠ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਗੁਰਵਿੰਦਰ ਸਿੰਘ ਵੱਲੋਂ ਅਰਦਾਸ ਕਰਕੇ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ। ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਵੱਖ-ਵੱਖ ਪੜਾਵਾਂ ਤੇ ਹਾਜ਼ਰੀ ਭਰਦੇ ਹੋਏ ਸੰਗਤਾਂ ਸਮੇਤ ਗੁਰਦੁਆਰਾ ਸਾਹਿਬ ਵਿਖੇ ਨਗਰ ਕੀਰਤਨ ਦੀ ਸਮਾਪਤੀ ਕੀਤੀ ਗਈ। ਨਗਰ ਕੀਰਤਨ ਦੇ ਸਵਾਗਤ ਵਿੱਚ ਵੱਖ-ਵੱਖ ਪੜਾਵਾਂ ਤੇ ਫੁੱਲਾਂ ਦੀ ਵਰਖਾ, ਚਾਹ ਅਤੇ ਗਰਮ ਪਕੌੜੇ ਵੱਲੋਂ ਸਾਈਆਂ ਗਰਮ ਦੁੱਧ ਦੇ ਲੰਗਰ ਲਗਾਏ ਗਏ। ਨਗਰ ਕੀਰਤਨ ਵਿੱਚ ਪਹੁੰਚੇ ਰਾਗੀ ਜਥਾ ਭਾਈ ਜਸਪਾਲ ਸਿੰਘ ਹਮੀਦੀ ਵਾਲਿਆਂ ਵੱਲੋਂ ਹਰ ਜਸ ਕੀਰਤਨ ਕੀਤਾ ਗਿਆ ਅਤੇ ਕਵਿਸ਼ਰੀ ਜਥਾ ਗਿਆਨੀ ਗੁਰਬਚਨ ਸਿੰਘ ਸ਼ੇਰਪੁਰੀ ਵੱਲੋਂ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਅੰਤ ਵਿੱਚ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਈ ਹਰਜੀਤ ਸਿੰਘ ਖਾਲਸਾ ਵੱਲੋਂ ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਤਸਵੀਰਾਂ ਕੀ ਕਹਿੰਦੀਆਂ ਨੇ, ਤੁਸੀਂ ਆਪ ਹੀ ਦੇਖ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਸੀਂ ਸੂਰਵੀਰਤਾ ਦੀ ਹੱਦੋਂ ਹੱਦ। ਗੈਰ ਧਰਮ ਵਾਲੇ ਕ੍ਰਿਸਚਨ ਡਾਕਟਰ ਮੁਕਾਲਫ ਜੀ ਕਹਿੰਦੇ ਆ, ਤੁਸੀਂ ਸੂਰਵੀਰਤਾ ਦੀ ਹੱਦ ਤੋਂ ਹਕੀਮ ਅੱਲਾ ਯਾਰ ਖਾਂ ਜੋਗੀ ਪੰਜ ਨਮਾਜੀ ਇਸਲਾਮ ਧਰਮ ਦੇ ਵਿੱਚੋਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲਾਂ ਤੇ ਦੋ ਕਿਤਾਬਾਂ ਲਿਖਦੇ ਆਗੇ। ਮਹਾਰਾਜ ਜੀ, ਤੁਹਾਡੇ ਵਰਗਾ ਸੂਰਮਾ ਨਹੀਂ ਦਿਸਦਾ ਕੋਈ ਮੈਨੂੰ। ਮੈਂ ਦੁਨੀਆ ਵੱਲ ਦੇਖਦਾ, ਆਪਣੇ ਪਰਿਵਾਰਾਂ ਲਈ ਦੁਨੀਆ ਕੰਮ ਕਰਦੀ ਆ, ਪਰਿਵਾਰ ਪਾਲਦੀ ਆ, ਮੈਂ ਖੁਸ਼, ਮੇਰਾ ਪਰਿਵਾਰ ਖੁਸ਼, ਪਰ ਤੁਸੀਂ ਪਰਿਵਾਰ ਆਪਣਾ ਸ਼ਹੀਦ ਕਰਵਾਇਆ ਤੇ ਖੁਸ਼ੀਆਂ ਸਾਡੀ ਝੋਲੀ ਦੇ ਵਿੱਚ ਪਾਈਆਂ ਨੇ। ਬੋਲੋ ਸਤਿਨਾਮ। ਮਹਾਰਾਜ ਜੀ, ਤੁਸੀਂ ਐਸੇ ਰਾਜ ਜੋਗੀ ਨਿਮਾਣੇ ਪਾਤਸ਼ਾਹ ਹੋਗੇ, ਤੁਹਾਡੇ ਵਰਗੀ ਮਿਸਾਲ ਕਿਸੇ ਦੇ ਵਿੱਚ ਵੀ ਨਹੀਂ ਹੈਗੀ। ਆਓ ਪਿਆਰ ਦੇ ਨਾਲ ਆਪਾਂ ਪੜ੍ਹੀਏ ਜੀ। ਉਹ ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਸੁਨੇਹਾ। ਭਾਈ ਪਰਮਜੀਤ ਸਿੰਘ ਜੀ ਖਾਲਸਾ ਗੁਰਮੁਖ ਪਿਆਰੇ, ਜੋ ਆਪਣੇ ਚੈਨਲ ਨੂੰ ਚਲਾਉਂਦੇ ਹੈਗੇ, ਬਹੁਤ ਸੋਹਣੀ ਕਵਰਿੰਗ ਕਰ ਰਹੇ ਨੇ। ਧੰਨਵਾਦ ਆ, ਜੀ ਆਇਆਂ ਨੂੰ ਉਹਨਾਂ ਨੂੰ। ਗੁਰਮੁਖ ਪਿਆਰੇ ਨੇ, ਸਾਡੇ ਮਿੱਤਰ ਪਿਆਰੇ ਨੇਗੇ, ਉਹਨਾਂ ਵੱਲੋਂ ਵੀ ਕੀਰਤਨ ਸਤਿਕਾਰ ਦੇ ਵਿੱਚ ਬਹੁਤ ਸਾਰੀ ਭੇਟਾ। ਮਹਾਰਾਜ ਜੀ ਚੜ੍ਹਦੀਆਂ ਕਲਾਂ ਵਰਤਾਉਣ। ਲੋਕ ਭਲਾਈ ਦਾ ਸੁਨੇਹਾ ਪ੍ਰੈਸ, ਭਾਈ ਪਰਮਜੀਤ ਸਿੰਘ ਜੀ ਖਾਲਸਾ ਗੁਰਮੁਖ ਪਿਆਰੇ ਕਵਰਿੰਗ ਕਰ ਰਹੇ ਨੇ ਲਾਈਵ। ਧੰਨਵਾਦ ਆ ਜੀ। ਆਓ ਪੜ੍ਹੋ ਪ੍ਰੇਮ ਦੇ ਨਾਲ ਸਾਰੇ। ਸਾਡਾ ਪਿਤਾ ਹੈ ਪਿਤਾ ਗੋਬਿੰਦ ਸਿੰਘ ਜੀ, ਮਾਤਾ ਸਾਡੀ ਸਾਹਿਬ ਕੌਰ ਹੈ। ਸਾਡਾ ਪਿਤਾ ਹੈ ਪਿਤਾ ਗੋਬਿੰਦ ਸਿੰਘ ਜੀ, ਮਾਤਾ ਸਾਡੀ ਸਾਹਿਬ ਕੌਰ ਹੈ।
ਪਿਤਾ ਹੈ ਪਿਤਾ ਗੋਬਿੰਦ,
ਮਾਤਾ ਸਾਡੀ ਸਾਹਿਬ ਕੌਰ ਹੈ। ਸਾਡਾ ਪਿਤਾ ਹੈ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਡੀ ਸਾਹਿਬ ਕੌਰ ਹੈ।
ਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਡੀ ਸਾਹਿਬ ਕੌਰ ਹੈ।
ਸਾਡਾ ਪਿਤਾ ਹੈ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਡੀ ਸਾਹਿਬ ਕੌਰ ਹੈ। ਵਾਹ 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 ਜੀ, ਮਾਤਾ ਸਾਡੀ ਸਾਹਿਬ ਕੌਰ ਹੈ। ਪਿਆਰੇ ਜੀ, ਮਾਤਾ ਸਾਡੀ ਸਾਹਿਬ ਕੌਰ ਹੈ।
ਬੋਲੇ
ਵਾਹਿਗੁਰੂ। ਬਹੁਤ ਧੰਨਵਾਦ ਬੇਟਾ, ਬਹੁਤ ਸ਼ੁਕਰੀਆ। ਬਸ ਠੀਕ ਆ, ਬੰਦ ਕਰ ਦੇ ਇੱਥੇ। ਹਰ ਕੰਮ ਦੀ ਡਾਇਰੈਕਸ਼ਨ ਚਾਹੀਦੀ ਹੈ ਨਾ ਸਾਨੂੰ।
ਜੀ ਦਾ ਕੋਟ ਕੋਟ ਧੰਨਵਾਦ ਹੈ, ਜਿਹਨੇ ਅਗਵਾਈ ਦੇ ਵਿੱਚ ਸ੍ਰੀ ਨਗਰਕੀਰਤਨ ਆਰੰਭ ਕੀਤਾ ਗਿਆ ਸੀ ਸੁਬਾਹ ਤੋਂ ਲੈ ਕੇ, ਜੋ ਕਿ ਹੁਣ ਲਗਭਗ ਇਹ ਸੱਤਵਾਂ ਪੜਾਅ ਹੈ। ਦੋ ਪੜਾਅ ਹੋਰ ਬਾਕੀ ਨੇ, ਅੱਠਵਾਂ ਪੜਾਅ ਹੈ ਇਹ। ਦੋ ਪੜਾਅ ਹਜੇ ਹੋਰ ਬਾਕੀ ਨੇ ਭਾਈ। ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਆਪਣੇ ਕੋਲੇ ਜੋ ਕਵੀਸ਼ਰੀ ਜਥਾ ਗੁਰਬਚਨ ਸਿੰਘ ਜੀ ਸ਼ੇਰਪੁਰੀ ਸਾਹਿਬ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਸਰਵਣ ਕਰਾਉਣਗੇ। ਬੇਨਤੀ ਹੈ ਭਾਈ ਨੂੰ, ਸਾਰੀ ਸੰਗਤ ਨੇ ਇਤਿਹਾਸ ਜ਼ਰੂਰ ਸੁਣਨਾ।
ਜਦੋਂ ਆਸੇ ਪਾਸੇ ਦੀਆਂ ਦੇਸ਼ ਦੇਸਾਂਤਰਾਂ ਦੀਆਂ ਸੰਗਤਾਂ ਚੌਂ ਕੁੰਟਾਂ ਚੋਂ ਪਹੁੰਚ ਗਈਆਂ, ਮਹਾਰਾਜ ਕਹਿੰਦੇ ਵੀ ਲੰਗਰ ਵਰਤਾ ਦਿਓ। ਇੱਕੋ ਥਾਂ ਪੰਗਤ ਸਾਰਿਆਂ ਦੀ ਲੱਗੇ। ਲਾਂਗਰੀ ਸਿੰਘਾਂ ਨੇ ਲੰਗਰ ਵਰਤਾਉਣਾ ਸ਼ੁਰੂ ਕੀਤਾ। ਸਾਰੀ ਪਬਲਿਕ ਲੰਗਰ ਛਕਣ ਲੱਗੀ। ਗੁਰੂ ਪਾਤਸ਼ਾਹ ਜੀ ਲਾਂਗਰੀਆਂ ਨੂੰ ਪੁੱਛਦੇ ਵੀ ਸਾਰਿਆਂ ਲੰਗਰ ਛਕ ਲਿਆ? ਕਹਿੰਦੇ ਜੀ ਸਾਰਿਆਂ ਹੀ ਛਕ ਲਿਆ, ਪਰ ਜਿਹੜੇ ਕਾਂਸ਼ੀ ਤੋਂ ਉਚੇਚੇ ਤੌਰ ਤੇ ਬੁਲਾਏ ਸੀ ਨਾ, ਉਹਨਾਂ ਨੇ ਨਹੀਂ ਛਕਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪੰਡਤ ਜੀ, ਤੁਸੀਂ ਵੀ ਛਕ ਲੈਣਾ ਸੀ। ਕਹਿੰਦੇ ਜੀ ਕੀ ਛਕਣਾ, ਤੁਸੀਂ ਤਾਂ ਮਰਿਆਦਾ ਹੀ ਸਾਰੀ ਜਿਹੜੀ ਇਹ ਤਹਿਸ ਨਹਿਸ ਕਰ ਦਿੱਤੀ। ਅੱਗੇ ਸਾਨੂੰ ਵੱਖਰੇ ਬਹਾ ਕੇ ਇਕੱਲਿਆਂ ਨੂੰ ਛਕਾਉਂਦੇ ਸੀ, ਹੁਣ ਤੁਸੀਂ ਕਹਿੰਦੇ ਹੋ ਇਹਨਾਂ ਦੇ ਵਿੱਚ ਬਹਿ ਕੇ ਛਕ ਲਓ, ਇਹ ਕੰਮ ਸਾਨੂੰ ਕਿਵੇਂ ਵਾਰਾ ਖਾਵੇ? ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਤੁਸੀਂ ਇਹ ਰੱਬ ਦੇ ਬੰਦੇ ਨਹੀਂ ਸਮਝਦੇ? ਕਹਿੰਦੇ ਨਹੀਂ, ਇਹ ਵਿੱਚ ਇਹਨਾਂ ਦੇ ਸ਼ੂਦਰ ਰਲੇ ਆ, ਵਿੱਚ ਇਹਨਾਂ ਦੇ ਵੈਸ਼ ਰਲੇ ਆ, ਵਿੱਚ ਖੱਤਰੀ ਆ, ਜੱਟ ਆ, ਬ੍ਰਾਹਮਣ ਆ, ਛੀਂਬੇ, ਨਾਈ ਸਾਰੇ, ਇਹ ਕਿਵੇਂ ਹੋ ਜਾਏ? ਮਹਾਰਾਜ ਕਹਿੰਦੇ, ਜੁਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ, ਅਘ ਓਘ ਟਰੇ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਸਭ ਸ਼ਤਰੂ ਮਰੇ, ਇਨਹੀ ਕੀ ਕਿਰਪਾ ਸੇ ਵਿਦਿਆ ਲਈ, ਇਨਹੀ ਕੀ ਕਿਰਪਾ ਸਭ ਧਾਮ ਭਰੇ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈਂ, ਨਹੀਂ ਮੋਸੋ ਗਰੀਬ ਕਰੋਰ ਪਰੇ। ਇਹਨਾਂ ਨੂੰ ਤੁਸੀਂ ਸ਼ੂਦਰ ਆਖ ਕੇ ਨਾ ਦਰਕਾਰੋ।
ਵਰਨ ਵੰਡ ਨੂੰ ਖਤਮ ਕਰਨ ਵਾਸਤੇ ਮੇਰੇ ਪਾਤਸ਼ਾਹ ਨੇ ਸੰਨ 1699 ਈਸਵੀ ਵਿਸਾਖੀ ਵਾਲਾ ਦਿਨ ਚੁਣਿਆ। ਇਸ ਦਿਨ ਪੰਚਾਇਤੀ ਰਾਜ ਹੋਂਦ ਵਿੱਚ ਲਿਆਉਣ ਵਾਸਤੇ ਪੰਜਾਂ ਦੀ ਚੋਣ ਕੀਤੀ। ਇਹ ਇਲੈਕਸ਼ਨ ਨਹੀਂ ਕੀਤੀ, ਇਹ ਸਿਲੈਕਸ਼ਨ ਕੀਤੀ ਮੇਰੇ ਪਾਤਸ਼ਾਹ ਨੇ। ਆਓ ਵੇਖੀਏ, ਜਦੋਂ ਪੰਜਾਂ ਸਿੰਘਾਂ ਦੇ ਸੀਸ ਲੈ ਕੇ ਇਹਨਾਂ ਨੂੰ ਬਾਣੀ ਪੜ੍ਹ ਕੇ ਨਾਮ ਬਾਣੀ ਦੇ ਨਾਲ ਸੁਰਜੀਤ ਕੀਤਾ, ਫਿਰ ਇਹਨਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਇਹਨਾਂ ਪੰਜਾਂ ਤੋਂ ਫਿਰ ਅੰਮ੍ਰਿਤ ਆਪ ਛਕਿਆ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੰਜ ਪਿਆਰਿਆਂ ਦੇ ਨਾਵਾਂ ਤੋਂ ਪਤਾ ਲੱਗਦਾ ਵੀ ਕਿੰਨੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਜੀ ਨੇ ਇਕੱਠੀਆਂ ਕੀਤੀਆਂ। ਦਇਆ ਸਿੰਘ ਦੇ ਰੂਪ ਵਿੱਚ ਦਇਆ ਆਈ, ਪੱਥਰ ਦਿਲਾਂ ਨੂੰ ਵੀ ਦਇਆਵਾਨ ਕਰ ਗਈ। ਧਰਮ ਸਿੰਘ ਉਹ ਧਰਮ ਦੀ ਆਤਮਾ ਸੀ, ਕਾਇਮ ਡੋਲਦੇ ਧਰਮ ਈਮਾਨ ਕਰ ਗਈ। ਹਿੰਮਤ ਆਈ, ਫਿਰ ਹਿੰਮਤ ਸਿੰਘ ਬਣ ਕੇ ਸੋਨ ਚਿੜੀ ਨੂੰ ਬਾਜ ਸਮਾਨ ਕਰ ਗਈ। ਮੋਹਕਮ ਸਿੰਘ ਆਇਆ, ਆਈ ਹੁਕਮਰਾਨੀ, ਹੁਕਮ ਲੈਣ ਵਾਲੇ ਹੁਕਮਰਾਨ ਕਰ ਗਈ। ਸਾਹਿਬ ਸਿੰਘ ਜਾਂ ਚੌਹਾਂ ਦੇ ਨਾਲ ਰਲਿਆ, ਵਾਸਾ ਪੰਜਾਂ ਵਿੱਚ ਆਪ ਭਗਵਾਨ ਕੀਤਾ। ਤਾਈਓ ਹੱਸ ਕੇ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਖੰਡੇ ਦਾ ਪੰਜਾਂ ਤੋਂ ਪਾਣ ਕੀਤਾ। 20,000 ਸਿੱਖ ਨੇ ਅੰਮ੍ਰਿਤ ਬਖਸ਼ਿਸ਼ਾਂ ਨੇ। ਆਪਾਂ ਵੀ ਗੁਰੂ ਅੱਗੇ ਅਰਦਾਸ ਕਰੀਏ, ਮਹਾਰਾਜ ਸਾਨੂੰ ਵੀ ਇਹ ਗੱਫਾ ਬਖਸ਼ ਦਿਓ, ਜਿਉਂਦੇ ਜਿਉਂਦੇ ਅਸੀਂ ਵੀ ਇਹਦਾ ਸਵਾਦ ਚੱਖ ਲਈਏ, ਕਿਤੇ ਇਸ ਸਵਾਦ ਤੋਂ ਬਿਨਾਂ ਹੀ ਨਾ ਕਿਤੇ ਤੁਰ ਜਾਈਏ ਜਹਾਨ ਤੋਂ। ਆਓ ਵੇਖੀਏ ਅੰਮ੍ਰਿਤ ਦੀ ਸ਼ਕਤੀ ਦੀ ਮਹਾਨਤਾ। ਗੁਰਬਚਨ ਸਿੰਘ ਸ਼ੇਰਪੁਰ ਵਾਲੇ ਦਾ ਕਵੀਸ਼ਰ ਜਥਾ, ਜਸਵੀਰ ਸਿੰਘ ਜੱਸਾ ਤੇ ਬਖਸ਼ੀਸ਼ ਸਿੰਘ ਜੋਗੇ ਵਾਲਾ ਇਸ ਤਰ੍ਹਾਂ ਬਿਆਨ ਕਰ ਰਹੇ ਨੇ, ਸੁਣੀਏ।
ਅੰਮ੍ਰਿਤ ਦਾ ਘੁੱਟ ਪੀ ਕੇ ਚਿੜੀਆਂ ਬਾਜਾਂ ਦੇ ਨਾਲ ਰਣ ਵਿੱਚ ਭਿੜੀਆਂ।
ਆਓ ਅੰਮ੍ਰਿਤ ਦਾ ਘੁੱਟ ਪੀ ਕੇ ਚਿੜੀਆਂ ਬਾਜਾਂ ਦੇ ਨਾਲ ਰਣ ਵਿੱਚ ਭਿੜੀਆਂ।
ਹੱਥ ਵਿੱਚ ਬਾਜ ਸਹਾਏ ਨੇ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਚਿੜੀਆਂ ਬਾਜ ਤੁੜਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਅੰਮ੍ਰਿਤ ਪੀਵੇ ਅਮਰ ਹੋਏ, ਮੌਤ ਉਸ ਨੂੰ ਮਾਰੇ ਨਾ।
ਆਏ ਅੰਮ੍ਰਿਤ ਪੀਵੇ ਅਮਰ ਸੋ ਹੋਵੇ, ਮੌਤ ਉਸ ਨੂੰ ਮਾਰੇ ਨਾ।
ਸੂਰਬੀਰਾਂ ਦੀਆਂ ਕਰਨੀਆਂ ਤਾਈਂ ਬੰਦਾ ਕਦੇ ਵਿਸਾਰੇ ਨਾ।
ਆਓ ਸੂਰਬੀਰਾਂ ਦੀਆਂ ਕਰਨੀਆਂ ਤਾਈਂ ਬੰਦਾ ਕਦੇ ਵਿਸਾਰੇ ਨਾ।
ਲੱਖਾਂ ਵੈਰੀ ਕੱਲੇ ਸਿੱਖ ਨੇ ਰਣ ਵਿੱਚ ਮਾਰ ਮੁਕਾਏ ਨੇ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਚਿੜੀਆਂ ਬਾਜ ਤੜਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ ਹੋ?
ਆਓ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ ਹੋ?
ਮੋਹ ਮਾਇਆ ਦੇ ਜਾਲ 'ਚ ਫਸ ਕੇ ਕੂੜਾ ਸੌਦਾ ਕਰਦੇ ਹੋ।
ਆਏ ਮੋਹ ਮਾਇਆ ਦੇ ਜਾਲ 'ਚ ਫਸ ਕੇ ਕੂੜਾ ਸੌਦਾ ਕਰਦੇ ਹੋ।
ਸ਼ਹੀਦੀ ਗਾਨੇ ਜੋਧੇ ਮੌਤ ਨਾਲ ਪਰਨਾਏ ਨੇ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਚਿੜੀਆਂ ਬਾਜ ਤੜਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਏ।
ਆਓ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਏ।
ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਾਨਾ ਵਸਾਏ।
ਆਓ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਾਨਾ ਵਸਾਇਆ ਏ।
ਬਖਸ਼ੀਆਂ ਨੇ ਸਰਦਾਰੀਆਂ ਦਾਤੇ, ਪੰਜ ਕਕਾਰ ਭੰਨਾਏ ਨੇ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਚਿੜੀਆਂ ਬਾਜ ਤੜਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਮੈਂ ਨਾ ਮਰੂੰ ਮਰ ਮੋਹ ਸੰਸਾਰਾ, ਅੰਮ੍ਰਿਤ ਪੀ ਕੇ ਜਾਣ ਲਿਆ।
ਮੈਂ ਨਾ ਮਰੂੰ ਮਰ ਮੋਹ ਸੰਸਾਰਾ, ਅੰਮ੍ਰਿਤ ਪੀ ਕੇ ਜਾਣ ਲਿਆ।
ਮਧੂ ਛਾਂਗੀਆ ਪਰਮ ਜੋਤ ਨੂੰ, ਆਪਣੇ ਵਿੱਚੋਂ ਪਛਾਣ ਲਿਆ।
ਮਧੂ ਛਾਂਗੀਆ ਪਰਮ ਜੋਤ ਨੂੰ, ਆਪਣੇ ਵਿੱਚੋਂ ਪਛਾਣ ਲਿਆ।
ਸ਼ੇਰਪੁਰੀ ਬਖਸ਼ੀਸ਼ ਕਵੀਸ਼ਰ, ਤਾਈਓਂ ਜਸ ਉਹਨਾਂ ਦੇ ਗਏ ਨੇ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਚਿੜੀਆਂ ਬਾਜ ਤੜਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਹੀ ਨਗਰ ਵੱਲੋਂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ ਸਾਰੇ ਸੰਸਾਰ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਅੱਜ ਸਾਡੇ ਗੁਰਦੁਆਰਾ ਬੰਗਲਾ ਸਾਹਿਬ ਬਾਬਾ ਅਜੀਤ ਸਿੰਘ ਨਗਰ ਦੀਆਂ ਸਮੂਹ ਸੰਗਤਾਂ ਵੱਲੋਂ ਸ੍ਰੀ ਨਗਰ ਕੀਰਤਨ ਸਾਹਿਬ ਦੇ ਜੋ ਪ੍ਰਬੰਧ ਕੀਤੇ ਗਏ, ਜੋ ਕਿ ਸਾਰੇ ਹੀ ਨਗਰ ਨੇ ਰਲ ਮਿਲ ਕੇ ਸਾਰੇ ਨਗਰ ਵਿੱਚ ਹੀ ਗਲੀਆਂ ਮੁਹੱਲਿਆਂ ਵਿੱਚ ਹੀ ਹੁੰਦਾ ਹੋਇਆ ਜੋ ਨਗਰ ਕੀਰਤਨ ਹੈ, ਇਹ ਗੁਰਦੁਆਰਾ ਸਾਹਿਬ ਸ਼ਾਮ ਨੂੰ ਸਮਾਪਤ ਹੋਵੇਗਾ, ਜਿਹਦੇ ਵਿੱਚ ਬਹੁਤ ਸਾਰੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਲੰਗਰ ਲਾਏ ਗਏ। ਬੜੇ ਹੀ ਧੂਮਧਾਮ ਨਾਲ ਕਿਸੇ ਨੇ ਗਜਰੇਲਾ ਛਕਾਇਆ, ਕਿਸੇ ਨੇ ਕੁਝ ਛਕਾਇਆ, ਬਹੁਤ ਉਤਸ਼ਾਹ ਸੀ ਲੋਕਾਂ ਨੂੰ, ਸੰਗਤ ਬਹੁਤ ਬੜਾ ਉਤਸ਼ਾਹ ਵੱਡਾ ਸੀਗਾ। ਇਸ ਕਰਕੇ ਬਹੁਤ ਸਾਰੀ ਸੰਗਤ ਦਾ ਭਾਈ ਬਹੁਤ ਬਹੁਤ ਧੰਨਵਾਦ ਹੈ। ਤੇ ਆਪਾਂ ਨੇ ਗੁਰੂ ਗੋਬਿੰਦ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜੋ ਕਿ ਕੱਲ੍ਹ ਤੋਂ ਲੈ ਕੇ ਪ੍ਰਕਾਸ਼ ਕਰਾਏ ਹਨ, ਜਿਨ੍ਹਾਂ ਦੇ ਕੱਲ੍ਹ ਨੂੰ ਭੋਗ ਪਾਏ ਜਾਣਗੇ। ਸੰਗਤਾਂ ਨੂੰ ਬੇਨਤੀ ਵੀ ਕਰਦੇ ਹਾਂ ਅਸੀਂ ਵੀ ਸਾਰੀ ਸੰਗਤ ਨੇ ਭਾਈ ਕੱਲ੍ਹ ਨੂੰ ਭੋਗ ਦੇ ਸਮੇਂ ਪਹੁੰਚਣਾ ਹੈ। ਅਸੀਂ ਸਰਦਾਰ ਪਰਮਜੀਤ ਸਿੰਘ ਕੈਰੇ ਸਾਹਿਬ ਜੀ ਦਾ ਵੀ ਬਹੁਤ ਬਹੁਤ ਧੰਨ ਕਰਦੇ ਹਾਂ, ਜਿਨ੍ਹਾਂ ਨੇ KAIRE LIVE STAR ਜਿਨ੍ਹਾਂ ਦਾ ਚੈਨਲ ਹੈ ਭਾਈ, ਉਹ ਵੀ ਇਹ ਕਵਰ ਕਰ ਰਹੇ ਨੇ ਇਹ ਸਾਰੇ ਨਗਰ ਕੀਰਤਨ ਨੂੰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।